ਅੰਤਰਰਾਸ਼ਟਰੀ ਪੁਲਿਸ ਖੇਡਾਂ ਵਿੱਚ ਇੱਕ ਨਹੀਂ, ਦੋ ਨਹੀਂ, ਪੂਰੇ ਸੱਤ ਮੈਡਲ ਜਿੱਤ ਲਿਆਈ ਪੰਜਾਬ ਦੀ ਕੁੜੀ। ਰਜਨੀ ਨੇ ਜਿੱਤੇ ਚਾਰ ਗੋਲਡ, ਇੱਕ ਸਿਲਵਰ ਅਤੇ ਦੋ ਬ੍ਰੋਂਜ਼ ਮੈਡਲ। ਗੁਰਦਾਸਪੁਰ ਪੰਜਾਬ ਪੁਲਿਸ ਦੀ ਹੈੱਡ ਕਾਂਸਟੇਬਲ ਰਜਨੀ, ਜੋ ਸਤਾਰਾਂ ਸਾਲ ਦੇ ਕੈਰੀਅਰ ਵਿੱਚ ਪਹਿਲੀ ਵਾਰ ਇੰਟਰਨੈਸ਼ਨਲ ਲੈਵਲ ਤੇ ਇੱਕ ਨਹੀਂ, ਦੋ ਨਹੀਂ, ਬਲਕਿ ਪੂਰੇ ਸੱਤ ਮੈਡਲ ਜਿੱਤ ਕੇ ਲਿਆਈ ਹੈ। ਰਜਨੀ ਨੇ USA ਵਿੱਚ ਵਰਲਡ ਪੁਲਿਸ ਗੇਮਜ਼ ਵਿੱਚ ਸੌ ਮੀਟਰ, ਚਾਰ ਸੌ ਮੀਟਰ ਅਤੇ ਹੋਰ ਮਿਲਾ ਕੇ ਕੁੱਲ ਸੱਤ ਇਵੈਂਟਸ ਵਿੱਚ ਭਾਗ ਲਿਆ, ਜਿਨ੍ਹਾਂ ਵਿੱਚ ਚਾਰ ਗੋਲਡ, ਇੱਕ ਸਿਲਵਰ ਅਤੇ ਦੋ ਬ੍ਰੋਂਜ਼ ਮੈਡਲ ਜਿੱਤੇ ਹਨ। ਰਜਨੀ ਨੇ ਆਪਣੀ ਕਾਮਯਾਬੀ ਦਾ ਸਿਹਰਾ ਸਹੁਰਾ ਪਰਿਵਾਰ ਨੂੰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਵਿਆਹ ਤੋਂ ਬਾਅਦ ਉਸਨੇ ਆਪਣੀ ਪ੍ਰੈਕਟਿਸ ਛੱਡ ਦਿੱਤੀ ਸੀ ਅਤੇ ਉਸ ਤੋਂ ਬਾਅਦ ਉਸ ਦੀ ਸੱਸ ਅਤੇ ਪਤੀ ਨੇ ਉਸ ਨੂੰ ਪ੍ਰੇਰਿਤ ਕੀਤਾ। ਉਸ ਤੋਂ ਬਾਅਦ ਉਸਨੇ ਫਿਰ ਪ੍ਰੈਕਟਿਸ ਸ਼ੁਰੂ ਕੀਤੀ ਅਤੇ ਹੁਣ ਅੱਜ USA ਤੋਂ ਸੱਤ ਮੈਡਲ ਜਿੱਤ ਕੇ ਲਿਆਈ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਰਜਨੀ ਨੇ ਕਿ ਉਸ ਨੂੰ ਕਿਸ ਤਰ੍ਹਾਂ ਇਹ ਸਾਰੀ ਕਾਮਯਾਬੀ ਮਿਲੀ।
ਸਤਿ ਸ਼੍ਰੀ ਅਕਾਲ, ਮੈਂ ਲੇਡੀ ਕਾਂਸਟੇਬਲ ਰਜਨੀ, ਅ, ਮੈਂ ਸੈਂਟਰ ਸਪੋਰਟਸ ਜਲੰਧਰ ਪ੍ਰੈਕਟਿਸ ਕਰਦੀ ਹਾਂ। ਅ, ਮੇਰੇ ਕੋਚ ਦਾ ਨਾਮ ਮੇਰੇ ਕੋਚ ਹਾਂਜੀ।
ਨਹੀਂ, ਚਲੋ, ਜਿਹੜੀਆਂ ਗੇਮਾਂ ਹੋਈਆਂ ਉਹ ਸ਼ੁਰੂ ਕਰ, ਆਪਣਾ ਨਾਮ ਲੈ ਕੇ ਸ਼ੁਰੂ ਕਰ ਲਓ ਗੇਮਾਂ।
ਆਪਣੇ ਨਾਂ ਲੈ ਕੇ। ਮੈਂ ਲੇਡੀ ਕਾਂਸਟੇਬਲ ਰਜਨੀ, ਮੈਂ ਸੈਂਟਰ ਸਪੋਰਟ ਜਲੰਧਰ ਪ੍ਰੈਕਟਿਸ ਕਰਦੀ ਹਾਂ। ਮੈਂ U S A World Police Fire Game ਹੋਈਆਂ ਸੀ, ਉਹ 'ਚ ਵੀ ਪਾਰਟੀਸਪੇਟ ਕੀਤਾ। ਸਾਡੇ ਇੱਧਰ ਆਲ ਇੰਡੀਆ ਪੁਲਿਸ 'ਚੋਂ ਗੋਲਡ ਮੈਡਲ ਨੂੰ ਉੱਥੇ ਮਤਲਬ ਸਿਲੈਕਸ਼ਨ ਹੋਈ ਸੀਗੀ ਅਤੇ ਉੱਥੇ ਪਾਰਟੀਸਪੇਟ ਕੀਤਾ। ਮੇਰੇ ਉੱਥੇ ਫੋਰ ਹੰਡਰਡ ਮੀਟਰ ਹਰਡਲਸ, ਅੱਠ ਸੌ ਮੀਟਰ, ਫੋਰ ਹੰਡਰਡ ਦੀ ਰਿਲੇ, ਹੰਡਰਡ ਮੀਟਰ, ਇਹਦੇ ਵਿੱਚੋਂ ਮੇਰੇ ਗੋਲਡ ਮੈਡਲ ਆਏ ਆ ਅਤੇ ਮੈਂ ਭਾਰਤ ਵੱਲੋਂ ਪਾਰਟੀਸਪੇਟ ਕੀਤਾ ਅਤੇ ਮੈਨੂੰ ਬਹੁਤ ਵਧੀਆ ਲੱਗਾ ਆ। ਅਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਸਪੋਰਟ ਮੇਰੀ ਮਦਰ ਦਾ ਆ, ਕਿਉਂਕਿ ਇੱਕ ਮੇਰੀ ਤਿੰਨ ਸਾਲ ਦੀ ਬੇਟੀ ਆ। ਉਹਨਾਂ ਦੇ ਵਿਆਹ ਤੋਂ ਬਾਅਦ, ਮੈਂ ਮੈਰਿਜ ਤੋਂ ਬਾਅਦ ਦੁਬਾਰਾ ਪ੍ਰੈਕਟਿਸ ਸ਼ੁਰੂ ਕੀਤੀ ਆ। ਪਹਿਲਾਂ ਮੈਂ ਗੇਮ ਛੱਡ ਦਿੱਤੀ ਅਤੇ ਮੇਰੇ ਹਸਬੈਂਡ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਇਸ ਲਈ ਜੋ ਵੀ ਕੁਛ ਹੈ ਮੇਰੇ ਘਰਦਿਆਂ ਕਰਕੇ ਹੀ ਆ। ਮੈਂ ਮਤਲਬ ਉਹਨਾਂ ਦਾ ਬਹੁਤ thank you ਕਰਦੀ ਹਾਂ ਜੋ ਮੈਂ ਅੱਜ ਇੱਥੇ ਤੱਕ ਪਹੁੰਚੀ ਹਾਂ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਕਦੇ ਇੰਡੀਆ ਨੂੰ ਰਿਪਰੈਜ਼ੈਂਟ ਕਰੂੰਗੀ ਅਤੇ ਗੋਲਡ ਮੈਡਲ ਲੈ ਕੇ ਆਊਂਗੀ। ਇਹ ਮੇਰਾ ਇੱਕ ਸੁਪਨਾ ਸੀ ਜੋ ਮੇਰਾ ਘਰਦਿਆਂ ਨੇ ਮਤਲਬ ਮੈਰਿਜ ਤੋਂ ਬਾਅਦ ਮੇਰਾ ਪੂਰਾ ਹੋਇਆ ਅਤੇ ਮੈਨੂੰ ਅੰਦਰੋਂ ਬਹੁਤ ਜ਼ਿਆਦਾ ਖੁਸ਼ੀ ਆ। ਇੱਕ ਹਰ ਪਲੇਅਰ ਦੀ ਇਹੀ ਤਮੰਨਾ ਹੁੰਦੀ ਆ ਕਿ ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰੇ ਅਤੇ ਆਪਣੇ ਦੇਸ਼ ਲਈ ਇੱਕ ਮੈਡਲ ਲੈ ਕੇ ਆਵੇ। ਉਹ ਮੈਡਲ ਲਿਆ ਕੇ ਮੈਨੂੰ ਮਤਲਬ ਅੱਜ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਆ ਅਤੇ ਮੈਂ ਆਪਣੇ ਦੇਸ਼ ਦਾ ਅਤੇ ਆਪਣੇ ਪੰਜਾਬ ਦਾ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਨੂੰ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ ਕਰਦੀ ਹਾਂ। Thank ਇਹ ਯੂ ਐਸ ਏ ਵਿੱਚ ਬਰਮਿੰਘਮ ਵਿੱਚ ਗੇਮਸ ਹੋਈਆਂ ਸੀਗੀਆਂ ਸਤਾਈ ਤੋਂ ਆਪਣੇ ਛੇ ਜੁਲਾਈ ਤੱਕ ਅਤੇ ਉੱਥੇ ਕੰਪੀਟੀਸ਼ਨ ਹੋਇਆ ਸੀਗਾ।
ਕਿੱਥੇ ਹੋਈਆਂ ਹੈਗੀਆਂ ਇਹ ਗੇਮਾਂ?
ਪੂਰੇ ਵਰਲਡ ਦੀਆਂ ਜਿੰਨੀਆਂ ਫੋਰਸਸ ਸੀਗੀਆਂ, ਇਹ ਸਾਰੇ ਆਏ ਸੀਗੇ। ਸਾਡੇ ਆਲ ਇੰਡੀਆ ਮਤਲਬ ਪੁਲਿਸ ਕੰਟਰੋਲ ਬੋਰਡ ਵੱਲੋਂ ਘੱਟੋ ਘੱਟ ਢਾਈ ਸੌ ਬੱਚਾ ਜਿਹੜਾ ਪਾਰਟੀਸਪੇਟ ਕੀਤਾ, ਸਾਰੀਆਂ ਡਿਸਪਲਿਨ ਫੋਰਸਾਂ ਦਾ, C R P S, B S F, Punjab police ਸਾਰੇ ਸੀਗੇ, ਉਹਦੇ ਵਿੱਚ ਅਸੀਂ ਪਾਰਟੀਸਪੇਟ ਕੀਤਾ।
ਇਹ ਕਦੋਂ ਦੀ ਗੇਮ ਸ਼ੁਰੂ ਕੀਤੀ?
ਮੈਨੂੰ ਦੋ ਹਜ਼ਾਰ ਸੱਤ ਦੀ ਕੰਪੀਟੀਸ਼ਨ ਮੈਂ ਸ਼- ਖੇਡ ਰਹੀ ਹਾਂ ਅਤੇ ਦੋ ਹਜ਼ਾਰ ਸੱਤ ਤੋਂ ਬਾਅਦ ਦੋ ਹਜ਼ਾਰ ਚੌਦਾਂ ਵਿੱਚ ਮੇਰਾ ਨੈਸ਼ਨਲ 'ਚੋਂ ਮੈਡਲ ਆਇਆ ਅਤੇ ਦੋ ਹਜ਼ਾਰ ਸਤਾਰਾਂ ਵਿੱਚ ਮੈਂ Punjab Police as a constable join ਕੀਤਾ ਅਤੇ ਉਹ ਤੋਂ ਬਾਅਦ ਚਾਰ ਸਾਲ ਮੈਂ ਮਤਲਬ ਇੰਜਰੀ 'ਚ ਹੀ ਰਹੀ ਹਾਂ ਮੋਸਟਲੀ ਜ਼ਿਆਦਾਤਰ। ਨੈਸ਼ਨਲ ਪਾਰਟੀਸਪੇਟ ਕਰਨਾ, ਕਦੇ ਫੋਰਥ ਆਉਣਾ, ਫਿਫਥ ਆਉਣਾ। ਫਿਰ ਦੋ ਹਜ਼ਾਰ ਵੀਹ 'ਚ ਮੇਰੀ ਮੈਰਿਜ ਹੋ ਗਈ, ਇੱਕੀ 'ਚ ਮੇਰੀ ਬੇਟੀ ਹੋਈ ਆ ਅਤੇ ਬਾਈ 'ਚ ਮੈਂ ਬੇਸਿਕ ਟ੍ਰੇਨਿੰਗ ਕਰਨ ਚਲ ਗਈ। ਉਹ ਤੋਂ ਬਾਅਦ ਦੁਬਾਰਾ ਮੈਂ ਆਫਟਰ ਮਤਲਬ ਮੈਰਿਜ ਤੋਂ ਬਾਅਦ ਸ਼ੁਰੂ ਕੀਤੀ ਗੇਮ ਅਤੇ ਲਗਾਤਾਰ ਮਤਲਬ ਕੰਪੀਟੀਸ਼ਨ ਲੜਨ ਤੋਂ ਬਾਅਦ ਮਤਲਬ ਅੱਜ ਮੈਂ ਪੂਰੇ ਦਸ ਸਾਲ ਦੀ ਮਿਹਨਤ ਤੋਂ ਬਾਅਦ ਕਹਿ ਸਕਦੀ ਹਾਂ ਕਿ ਜੋ ਮੈਂ ਚਾਹੁੰਦੀ ਸੀ ਉਹ ਪੂਰਾ ਹੋ ਸਕਿਆ ਇੱਕ ਘਰਦਿਆਂ ਦੀ ਬਦੌਲਤ ਕਰਕੇ।
ਕਿੰਨੀ
ਤੁਸੀਂ ਹੁਣ ਘਰ ਆਏ, ਤੁਹਾਨੂੰ ਤੁਹਾਡਾ ਘਰਦਿਆਂ ਕਿਵੇਂ welcome ਕੀਤਾ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਾ ਮੈਨੂੰ ਘਰਦਿਆਂ ਨੇ ਬਹੁਤ ਜ਼ਿਆਦਾ, ਮਤਲਬ ਉੱਥੋਂ ਹੀ ਮੈਨੂੰ ਪੁੱਛਦੇ ਆ ਰਿਹਾ ਕਦੋਂ। ਕੱਲ੍ਹ ਕੱਲ੍ਹ ਰਾਤ ਹੀ ਅਸੀਂ ਆਏ ਹਾਂ ਯੂ ਐਸ ਏ ਤੋਂ ਅਤੇ ਪਹੁੰਚੇ ਹਾਂ ਅੰਮ੍ਰਿਤਸਰ ਤੋਂ ਸਿੱਧਾ ਇੱਧਰ ਆਏ ਹਾਂ ਅਤੇ ਘਰਦਿਆਂ ਨੇ ਬਹੁਤ ਵਧੀਆ welcome ਕੀਤਾ, ਬੜਾ ਐਪਰੀਸ਼ੀਏਟ ਕੀਤਾ। ਉਹਨਾਂ ਨੂੰ ਇੱਕ ਬਹੁਤ ਜ਼ਿਆਦਾ ਖੁਸ਼ੀ ਆ, ਮੇਰੇ ਪੂਰੇ ਜ਼ਿਲ੍ਹੇ ਨੂੰ, ਮੇਰੇ ਘਰਦਿਆਂ ਨੂੰ, ਮੇਰੇ ਪੂਰੇ ਮੁਹੱਲੇ ਨੂੰ, ਮੇਰੇ ਸਾਰੇ ਰਿਲੇਟਿਵ ਆ, ਬਹੁਤ ਜ਼ਿਆਦਾ ਖੁਸ਼ ਆ।
ਜਿਸ ਤਰ੍ਹਾਂ ਅੱਜ ਕੱਲ੍ਹ ਤਕਰੀਬਨ ਦੇਖਿਆ ਗਿਆ ਵੀ ਸੋਸ਼ਲ ਮੀਡੀਆ 'ਤੇ ਕੁੜੀਆਂ ਜਿਹੜੀਆਂ ਰੀਲਾਂ ਵੱਲ ਜ਼ਿਆਦਾ ਧਿਆਨ ਦੇ ਰਹੀਆਂ, ਕੀ ਮੈਸੇਜ ਆ ਉਹਨਾਂ ਲੜਕੀਆਂ ਨੂੰ ਜਾਂ ਜਿਹੜੇ ਆਪਣੇ ਸੁਪਨੇ ਅਧੂਰੇ ਕਰਕੇ ਘਰ ਬੈਠ ਜਾਂਦੀਆਂ?
ਮੈਂ ਇਹੀ ਕਹਿਣਾ ਚਾਹੁੰਦੀ ਕਿ ਮਤਲਬ ਜੋ ਕਿ ਅੱਜ ਕੱਲ੍ਹ ਮੋਸਟਲੀ ਅਸ਼ਲੀਲ ਵੀਡੀਓਜ਼ ਜ਼ਿਆਦਾ ਕੁੜੀਆਂ ਮਤਲਬ ਕਰ ਰਹੇ ਆ ਆ ਪ੍ਰਮੋਟ ਤਾਂ ਮਤਲਬ ਉਹ ਸਾਡੇ ਵਰਗੇ ਬੰਦੇ ਹੀ ਕਰਦੇ ਉਹਨਾਂ ਨੂੰ, ਅਸੀਂ ਉਹਨਾਂ ਨੂੰ ਲਾਈਕ ਕਰਦੇ ਹਾਂ। ਇੱਕ ਪਲੇਅਰ ਦੀ ਜ਼ਿੰਦਗੀ ਜਿੰਨੀ ਮਤਲਬ ਟਫ ਹੁੰਦੀ ਆ, ਉਹ ਤੋਂ ਬਾਅਦ ਨਹੀਂ ਹੁੰਦੀ। ਇੱਕ ਕੁੜੀ ਦੀ ਐਜ਼ ਏ ਤਾਂ ਬਹੁਤ ਜ਼ਿਆਦਾ ਹੁੰਦੀ ਆ ਕਿ ਕੁੜੀਆਂ ਨੂੰ ਮਤਲਬ ਕਿੰਨੇ ਮਤਲਬ ਚੀਜ਼ਾਂ 'ਚੋਂ ਨਿਕਲਣਾ ਪੈਂਦਾ। ਇੱਕ ਕੁੜੀ ਨੂੰ ਖੇਡਣ ਵਾਸਤੇ ਬਾਹਰ ਜਾਣਾ ਪੈਂਦਾ ਆ, ਇਹ ਸਟੇਟ ਤੋਂ ਬਾਹਰ, ਮਤਲਬ ਪੇਰੈਂਟਸ ਤੋਂ ਬਿਨਾਂ ਉਹ ਕਿਤੇ ਕੁਛ ਵੀ ਨਹੀਂ ਕਰ ਸਕਦੀਆਂ ਹੈਗੀਆਂ। ਹੁਣ ਮੈਂ ਜਿੱਥੇ ਜਿੱਥੇ ਗਈ ਹਾਂ, ਮਤਲਬ ਮੇਰੇ ਹਸਬੈਂਡ ਮੇਰੇ ਨਾਲ ਸੀਗੇ ਅਤੇ ਜਾ ਕੇ ਕੰਪੀਟੀਸ਼ਨ ਲੜਨਾ, ਹਰ ਦੇ ਨਾਲ ਸਪੋਰਟ ਚਾਹੀਦੀ, ਉਹ ਬਹੁਤ ਚੀਜ਼ਾਂ ਮਤਲਬ ਮੈਟਰ ਕਰਦੀਆਂ। ਕੋਚ ਤੋਂ ਬਿਨਾਂ ਅਸੀਂ ਨਹੀਂ ਕੁਛ ਕਰ ਸਕਦੇ ਹੈਗੇ।
ਆਪਣਾ ਏਮ ਪੂਰਾ ਕਰਨ ਦੇ ਲਈ ਮਤਲਬ ਕੀ ਮਨ 'ਚ ਸੋਚਿਆ ਸੀਗਾ ਜਾਂ ਦੂਸਰਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਆਪਣਾ ਏਮ ਪੂਰਾ ਕਰਨ ਵਾਸਤੇ ਇਹ ਕੁਝ ਕਰਨਾ ਚਾਹੀਦਾ?
ਮੈਂ ਤਾਂ ਸੋਚਿਆ ਸੀਗਾ ਸ਼ਾਇਦ ਮੇਰੇ ਕੋਲ ਨਹੀਂ ਹੋਵੇਗਾ, ਕਾਫੀ ਟਾਈਮ ਹੋ ਗਿਆ ਮੇਰੇ ਇੰਜਰੀ ਆਈ ਜਾ ਰਹੀ ਸੀਗੀ ਅਤੇ ਕਿਉਂਕਿ ਦਸ ਸਾਲ ਦਾ ਸਟਰਗਲ ਥੋੜ੍ਹਾ ਨਹੀਂ ਹੁੰਦਾ ਹੈਗਾ। ਮੇਰੀ ਉਮਰ ਵੀ ਥਰਟੀ ਫੋਰ ਹੋ ਗਈ ਆ ਅਤੇ ਮੈਂ ਸੋਚਿਆ ਸੀ ਸ਼ਾਇਦ ਨਹੀਂ ਹੋ ਸਕਦਾ, ਪਰ ਇੱਕ ਮਨ 'ਚ ਇੱਕ ਮਤਲਬ ਦਿਨ ਰਾਤ ਇੱਕੋ ਸੁਪਨਾ ਆਉਂਦਾ ਸੀ ਮੈਨੂੰ ਇੰਡੀਆ ਦਾ ਬਹੁਤ ਜ਼ਿਆਦਾ। ਅਤੇ ਜਦੋਂ ਮੇਰੀ ਬੇਟੀ ਹੋਈ ਆ, ਉਸ ਤੋਂ ਬਾਅਦ ਮਤਲਬ ਤਿੰਨ ਚਾਰ ਮਹੀਨੇ ਬਾਅਦ ਮੇਰੇ ਹਸਬੈਂਡ ਨੇ ਕਿਹਾ ਕਿ ਮੇਰਾ ਮਨ ਬੜਾ ਮਤਲਬ ਹੋਰ ਤਰ੍ਹਾਂ ਰਹਿੰਦਾ ਸੀਗਾ। ਉਹ ਕਹਿੰਦੇ ਤੂੰ ਇੱਕ ਵਾਰੀ ਦੁਬਾਰਾ ਗੇਮ ਸ਼ੁਰੂ ਕਰ ਲੈ। ਮੈਂ ਕਿਹਾ ਰਜੇਸ਼, ਹੁਣ ਕਿੱਥੇ ਹੋਣੀ ਮੇਰੇ ਤੋਂ? ਪਰ ਨਹੀਂ, ਕਹਿੰਦੇ ਤੂੰ ਇੱਕ ਵਾਰੀ ਸ਼ੁਰੂ ਕਰ। ਫਿਰ ਮੈਂ ਉਸ ਟਾਈਮ ਦੁਬਾਰਾ ਜਦੋਂ ਗੇਮ ਸ਼ੁਰੂ ਕੀਤੀ, ਮੇਰੇ ਹਸਬੈਂਡ ਵੀ ਮਤਲਬ ਬਹੁਤ ਜ਼ਿਆਦਾ ਗੇਮ ਕਰਦੇ ਆ, ਜਿੰਮ ਜਾਂਦੇ ਹੀ ਜਾਂਦੇ ਆ। ਇਹਨਾਂ ਵੱਲ ਦੇਖ ਕੇ ਮੈਨੂੰ ਹੁੰਦਾ ਕਿ ਭਾਵੇਂ ਮੀਂਹ ਹੋਵੇ ਚਾਹੇ ਹਨੇਰੀ ਹੋਵੇ, ਇਹਨਾਂ ਨੇ ਨਹੀਂ ਮਤਲਬ ਕਦੇ ਵੀ ਆਪਣੀ ਗੇਮ ਸਟੋਪ ਕੀਤੀ ਹੈਗੀ। ਫਿਰ ਕਹਿੰਦੇ ਤੂੰ ਵੀ ਕਰਿਆ ਕਰ। ਬਸ ਇਹਨਾਂ ਦਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਿਹਾ ਮੈਂਟਲੀ ਤੌਰ 'ਤੇ। ਮੈਂ ਉਹ ਮੈਂਟਲੀ ਤੌਰ 'ਤੇ ਉੱਭਰ ਕੇ ਦੁਬਾਰਾ ਮਤਲਬ ਗੇਮ ਕੀਤੀ ਆ, ਇਹਨਾਂ ਕਰਕੇ ਕੀਤੀ ਆ।
ਖੁਸ਼ੀ ਹੋ ਰਹੀ ਹੈ?
ਹਾਂਜੀ।
ਮਨ ਖੁਸ਼ ਹੋ?
ਬਹੁਤ ਜ਼ਿਆਦਾ ਮਤਲਬ ਖੁਸ਼ੀ ਹੈ ਇੱਕ ਤਰ੍ਹਾਂ ਦੀ ਕਿ ਕਦੇ ਸੋਚਿਆ ਨਹੀਂ ਸੀਗਾ, ਅੱਖਾਂ 'ਚ ਇੱਕ ਡ੍ਰੀਮ ਸੀਗਾ ਮੇਰੇ ਕਿ ਸ਼ਾਇਦ ਮੈਂ ਇਹ ਪੂਰਾ ਕਰ ਪਾਊਂਗੀ ਕਿ ਨਹੀਂ, ਪਰ ਪਰ ਮੈਨੂੰ ਲੱਗਿਆ ਨਹੀਂ ਸੀਗਾ ਕਿ ਹੋਊਗਾ। ਸੋਚ ਸੀ ਮੇਰੀ ਇੱਕ।
ਮੰਮੀ ਵੀ ਐਥਲੀਟ ਰਹਿ ਚੁੱਕੀ ਹੈ।
ਮੇਰੇ ਮਦਰ ਵੀ ਮਤਲਬ ਜਿਹੜੇ ਹੈਗੇ ਉਹ ਐਥਲੀਟ ਆ ਅਤੇ ਘਰ ਦੇ ਜਿੰਨੇ ਵੀ ਹੈਗੇ ਸਾਰੇ ਪਲੇਅਰ ਆ ਮੇਰੇ ਇੱਕ ਤਰੀਕੇ ਦੇ ਨਾਲ, ਅਤੇ ਮੈਨੂੰ ਬਹੁਤ ਸਪੋਰਟ ਰਹੀ ਆ। ਮੇਰੀ ਮਦਰ ਨੇ ਮੈਨੂੰ ਬਹੁਤ ਸਾਥ ਦਿੱਤਾ। ਮੇਰੀ ਬੇਟੀ ਆ ਦੇਖੋ ਤਿੰਨ ਸਾਲ, ਸਾਢੇ ਤਿੰਨ ਸਾਲ ਦੀ ਆ, ਅਤੇ ਬੱਚੇ ਨੂੰ ਛੱਡ ਕੇ ਗੇਮ ਕਰਨੀ, ਔਰ ਮੰਮੀ ਨੇ ਸਾਰਾ, ਮੈਨੂੰ ਕਦੇ ਉਹਦੀ ਫਿਕਰ ਨਹੀਂ ਰਹੀ ਹੈਗੀ। ਸਾਡੀ ਭਾਬੀ ਉਹਨਾਂ ਨੇ, ਸਾਡੇ ਮੁਹੱਲੇ ਵਾਲਿਆਂ ਨੇ ਬਹੁਤ ਮੇਰੀ ਬੇਟੀ ਦਾ ਸਾਥ ਦਿੱਤਾ, ਉਹਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ, ਉਹਨੂੰ ਸਾਂਭਦੇ ਆ। ਤਿਆਰੀ ਕਰ ਰਹੀ ਹਾਂ ਹੋਰ ਅਤੇ ਰੱਬ ਸੁੱਖ ਰੱਖੇ ਦੇਖੋ, ਅਤੇ ਤਿਆਰੀ ਕਰ ਰਹੀ ਹਾਂ, ਮਤਲਬ ਇਹ ਤੋਂ ਹੋਰ ਜ਼ਿਆਦਾ ਬੈਟਰ ਪਰਫੋਰਮੈਂਸ ਚਾਹੁੰਦੀ ਹਾਂ ਮੈਂ। ਜਿੱਦਾਂ ਹੁਣ ਸਾਡੇ ਇਸ ਟਾਈਮ ਪੀ ਟੀ ਊਸ਼ਾ ਦਾ ਰਿਕਾਰਡ ਬ੍ਰੇਕ ਹੋਇਆ ਸੀਗਾ, ਸਾਡੇ ਇੱਕ ਕੁੜੀ ਨੇ ਕੀਤਾ ਸੀਗਾ, ਉਹ ਤੋਂ ਬਾਅਦ ਉਹ ਦੁਬਾਰਾ ਰਿਕਾਰਡ ਨਹੀਂ ਬ੍ਰੇਕ ਹੋਇਆ। ਮੈਂ ਫੋਰ ਹੰਡਰਡ ਮੀਟਰ ਹਰਡਲਸ ਕਰਦੀ ਹਾਂ। ਮਤਲਬ ਮੇਰਾ ਡਰੀਮ ਆ ਕਿ ਮੈਂ ਵੀ ਉਹ ਰਿਕਾਰਡ ਬ੍ਰੇਕ ਕਰਾਂ। ਜੇ ਮੈਂ ਨਾ ਕਰ ਸਕੀ ਤਾਂ ਮੈਂ ਚਾਹੁੰਦੀ ਮੇਰੀ ਬੇਟੀ ਰਿਕਾਰਡ ਬ੍ਰੇਕ ਕਰੇ ਉਹ।
ਸਭ ਤੋਂ ਪਹਿਲੇ ਤੇ ਮੈਂ ਇੱਥੇ ਆਇਆਂ ਨੂੰ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ, ਕਿਉਂਕਿ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਤੇ ਜੋ ਕਿ ਅੱਜ ਮੇਰੀ ਇਹ ਮਤਲਬ ਕਿ ਬੇਟੀ ਆ, ਮੇਰੀ ਨੂੰਹ ਨਹੀਂ ਆ, ਜੋ ਕਿ ਕੰਪੀਟੀਸ਼ਨ, ਵਰਲਡ ਕੰਪੀਟੀਸ਼ਨ ਖੇਡ ਗਏ, ਮੈਨੂੰ ਬਹੁਤ ਖੁਸ਼ੀ ਆ। ਮੈਂ ਕਹਿੰਦੀ ਕਿ ਸਾਰੀਆਂ ਹੀ ਬੇਟੀਆਂ ਅੱਗੇ ਇੱਦਾਂ ਨਿਕਲਣ ਤੇ ਕੁਛ ਕਰਕੇ ਦਿਖਾਉਣ ਕਿ ਪੁੱਤਾਂ ਨਾਲੋਂ ਬੇਟੀਆਂ ਘੱਟ ਨਹੀਂ ਹੁੰਦੀਆਂ। ਬਾਕੀ ਕਿ ਜਦੋਂ ਦੀ ਮੈਰਿਜ ਹੋਈ ਹੈ, ਮੈਂ ਕਦੇ ਵੀ ਇਹਨੂੰ ਇਹ ਨਹੀਂ ਕਿਹਾ ਕਿ ਤੂੰ ਗੇਮ ਨਹੀਂ ਕਰਨੀ। ਅਸੀਂ ਪੂਰਾ ਸਪੋਰਟ ਕੀਤਾ ਕਿ ਤੁਸੀਂ ਗੇਮ ਕਰਨੀ ਹੈ, ਤੁਸੀਂ ਕਰੋ, ਬੇਟੀ ਦੀ ਕੋਈ ਫਿਕਰ ਨਹੀਂ ਕਰਨੀ। ਤਿੰਨ ਮੰਥ ਦੀ ਬੇਟੀ ਸੀ ਜਦੋਂ ਦੀ ਮੈਂ ਮਤਲਬ ਕਿ ਸੰਭਾਲੀ ਹੋਈ, ਸਕੂਲ ਵੀ ਜਾਂਦੀ ਹੁਣ। ਮੈਂ ਕਿਹਾ ਤੁਸੀਂ ਇਹਦੀ ਕੋਈ ਟੈਨਸ਼ਨ ਨਹੀਂ ਲੈਣੀ। ਤੇ ਮੈਂ ਆਪਣੇ ਨਾਲੋਂ ਵੀ ਵੱਧ ਕੇ ਇਹਨੂੰ ਮਤਲਬ ਕਿ ਆਪਣੇ ਪੁੱਤ ਨਾਲ ਵੀ ਵੱਧ ਕੇ ਇਸ ਆਪਣੀ ਨੂੰਹ ਨੂੰ ਰੱਖਿਆ ਵੀ ਕਿਸੇ ਗੱਲ ਦੀ ਤੂੰ ਟੈਨਸ਼ਨ ਨਹੀਂ ਲੈਣੀ। ਤੇ ਮੈਨੂੰ ਹਾਂਜੀ, ਮੈਂ ਵੀ ਸਪੋਰਟਸਮੈਨ ਸੀ ਪਹਿਲੇ ਰਹੀ ਮੈਂ ਵੀ।
ਤੁਸੀਂ ਖੁਦ ਵੀ ਸਪੋਰਟਸਮੈਨ ਰਹੇ ਸਪੋਰਟਸ? ਹਾਂ, ਕਾਹਦੇ 'ਚ ਤੁਸੀਂ ਸਪੋਰਟਸ ਕਰਦੇ?
ਮੈਂ ਵੀ ਐਥਲੀਟ ਸੀਗੀ, ਮੈਂ ਵੀ ਗੇਮ ਕਰਦੀ ਰਹੀ। ਤੇ ਬਾਕੀ ਦੇਖੋ, ਮੇਰੇ ਬੇਟੇ ਸੀਗੇ ਦੋ, ਪਰਵਰਿਸ਼ ਇਹਨਾਂ ਦੀ ਕੀਤੀ, ਛੋਟੇ ਛੋਟੇ ਰਹਿ ਗਏ ਸੀ, ਪਾਪਾ ਦੀ ਡੈਥ ਹੋ ਗਈ। ਮੈਂ ਬੜਾ ਆਪਣੀ ਲਾਈਫ 'ਚ ਸਟਰਗਲ ਕੀਤਾ। ਮੈਂ ਕਹਿੰਦੀ ਕਿ ਜਿੰਨਾ ਸਟਰਗਲ ਮੈਂ ਕੀਤਾ ਨਾ, ਕੋਈ ਕਰ ਨਹੀਂ ਸਕਦਾ ਮੇਰੀ ਜਗ੍ਹਾ 'ਤੇ। ਅਗਰ ਮੇਰੀ ਜਗ੍ਹਾ 'ਤੇ ਕੋਈ ਹੋਰ ਹੁੰਦਾ ਤਾਂ ਅੱਜ ਨੂੰ ਕਦੋਂ ਦਾ ਛੱਡ ਕੇ ਚਲ ਜਾਂਦਾ, ਕਿ ਮੈਂ ਛੋਟੇ ਛੋਟੇ ਬੱਚਿਆਂ ਨੂੰ ਕਿ ਬਹੁਤ ਮਿਹਨਤ ਕੀਤੀ, ਆਪਣੇ ਬੱਚੇ ਪਰਵਰਿਸ਼ ਕੀਤੇ ਆ, ਪੜ੍ਹਾਏ ਲਿਖਾਏ, ਡਿਗਰੀਆਂ ਕਰਵਾਈਆਂ, ਨੌਕਰੀਆਂ 'ਤੇ ਲਵਾਏ ਆ, ਤੇ ਅੱਜ ਮੈਨੂੰ ਇਹ ਸਮਾਂ ਖੁਸ਼ੀ ਦਾ ਦੇਖਣ ਨੂੰ ਮਿਲਿਆ।
ਅੱਗੇ ਕੀ ਉਮੀਦ ਰੱਖਦੇ ਜੀ?
ਅੱਗੇ ਮੈਂ ਉਮੀਦ ਰੱਖਦੀ ਕਿ ਇਸ ਤੋਂ ਵੱਧ ਕੇ ਹੋਰ ਮਤਲਬ ਮਿਹਨਤ ਕਰੇ ਮੇਰੀ ਬੇਟੀ, ਹੋਰ ਵਧੀਆ ਤੋਂ ਵਧੀਆ ਮੈਡਲ ਲੈ ਕੇ ਆਵੇ।
ਮੇਰਾ ਨਾਮ ਰਜੇਸ਼ ਕੁਮਾਰ ਹੈ। ਮੈਂ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਵਿੱਚ ਰੈਸਲਿੰਗ ਕੋਚ ਐਜ਼ ਏ ਕੰਮ ਕਰ ਰਿਹਾ ਔਰ ਅੱਜ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜੋ ਵਾਈਫ ਨੇ, ਉਹ ਵਰਲਡ ਪੁਲਿਸ ਜਿਹੜੀ ਗੇਮ ਹੋਈਆਂ ਨੇ ਬਰਮ ਬਰਮਿੰਘਮ ਦੇ ਵਿੱਚ, ਯੂ ਐਸ ਏ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਸੈਵਨ ਇਵੈਂਟਸ ਦੇ ਵਿੱਚ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਉਹਨਾਂ ਦਾ ਸੈਵਨ ਮੈਡਲ ਆਏ ਨੇ ਅਤੇ ਉਹਨਾਂ ਨੇ ਆਪਣੇ ਡਿਪਾਰਟਮੈਂਟ ਦਾ, ਪੰਜਾਬ ਪੁਲਿਸ ਦਾ ਹੀ ਨਹੀਂ, ਪੂਰੇ ਆਪਣੇ ਇੰਡੀਆ ਦਾ ਵੀ ਨਾਂ, ਨੇਸ਼ਨ ਦਾ ਨਾਮ ਰੋਸ਼ਨ ਕੀਤਾ ਅਤੇ ਸਾਨੂੰ ਬਹੁਤ ਖੁਸ਼ੀ ਆ ਜੀ।
ਕਿੰਨਾ ਕੁ ਸੰਘਰਸ਼ ਰਿਹਾ ਜੀ ਉਹਨਾਂ ਵਾਸਤੇ?
ਦੇਖੋ ਜੀ, ਇਹਦੇ ਵਿੱਚ ਇਕੱਲਾ ਪਰਿਵਾਰ ਦਾ ਤੇ ਚਲੋ ਹੈ ਹੀ ਹੈ ਸੰਘਰਸ਼, ਨਾਲ ਕੋਚ ਦਾ, ਨਾਲ ਡਿਪਾਰਟਮੈਂਟ ਦੀ ਬੜੀ ਸਪੋਰਟ ਰਹੀ ਆ, ਕਿਉਂਕਿ ਇਸ ਟਾਈਮ ਵਾਈਫ ਹੈਡ ਕਾਂਸਟੇਬਲ ਹੋ ਹੈਗੇ ਨੇ। ਅੱਗੇ ਹੁਣ ਚਲੋ ਪ੍ਰਮੋਸ਼ਨ ਹੋਏਗੀ, ਹੁਣ ਏਐਸਆਈ ਬਣਨਗੇ। ਇਹਦੇ ਨਾਲ ਮੇਰੇ ਮਦਰ ਦਾ ਔਰ ਮੇਰੇ ਬ੍ਰਦਰ ਨੇ ਛੋਟੇ, ਇਹ ਸਾਰਾ ਖਾਣ ਪੀਣ ਦਾ, ਸਪਲੀਮੈਂਟ ਦਾ ਸਾਰਾ ਇਹੋ ਹੀ ਦੇਖਦੇ ਨੇ ਅਤੇ ਇਹਨਾਂ ਦਾ ਬਹੁਤ ਸਹਿਯੋਗ ਹੈ। ਔਰ ਜ਼ਿਆਦਾਤਰ ਜਿਹੜੇ ਇਹਨਾਂ ਦੇ ਕੋਚ ਹੈਗੇ ਨੇ ਪੰਜਾਬ ਪੁਲਿਸ ਦੇ ਔਰ ਉਹਨਾਂ ਦੇ ਜਿਹੜੇ ਆਫੀਸਰਸ ਹੈਗੇ ਨੇ, ਸਾਰਾ ਉਹਨਾਂ ਦਾ ਬਹੁਤ ਸਹਿਯੋਗ ਹੈਗਾ, ਕਿਉਂਕਿ ਇਹਨਾਂ ਨੂੰ ਸਿਰਫ ਐਜ਼ ਏ ਗੇਮ ਕਰਨ ਵਾਸਤੇ ਫਰੀ ਕੀਤਾ ਹੋਇਆ ਵੀ ਤੁਸੀਂ ਗੇਮ ਕਰਨੀ ਹੈ, ਹੋਰ ਕੁਛ ਨਹੀਂ। ਔਰ ਉਹਨਾਂ ਨੇ ਉਹ ਕਰਕੇ ਵੀ ਦਿਖਾਇਆ। ਚਲੋ ਅੱਗੇ ਇਹ ਹੋਪ ਹੈਗੀ ਆ ਇਨ ਫਰਦਰ ਇਨ ਫਿਊਚਰ ਦੇ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਮਿਹਨਤ ਕਰਨਗੇ ਔਰ ਹੁਣ ਵਰਲਡ ਲੈਵਲ 'ਤੇ ਖੇਡ ਕੇ ਆਏ ਨੇ, ਅੱਗੇ ਹੋਰ ਇੰਟਰਨੈਸ਼ਨਲ ਲੈਵਲ 'ਤੇ ਮੋਰ ਜਿੰਨੇ ਹੋ ਸਕਣ ਵੱਧ ਤੋਂ ਵੱਧ ਮੈਡਲ ਅਚੀਵ ਕਰਨ ਇੰਡੀਆ ਦੇ ਲਈ, ਨੇਸ਼ਨ ਦੇ ਲਈ।